ਮਨਿਕ, ਜਿਹੜਾ ਤੁਸੀਂ ਖੁਲਾਸਾ ਕੀਤਾ ਵਾ, ਜਿਹੜਾ ਅਮਰਜੋਤ ਕੌਰ ਜਿਹੜੀ ਇੰਸਪੈਕਟਰ ਆ, ਉਹਨੇ ਡੀਜੀਪੀ ਨੂੰ ਚਿੱਠੀ ਲਿਖੀ ਆ, ਉਹਦੇ ਉੱਤੇ ਕੋਈ ਕਾਰਵਾਈ ਹੋ ਰਹੀ ਆ? ਕਿਉਂਕਿ ਆਲਮੋਸਟ ਚੌਵੀ ਤੋਂ ਅੜਤਾਲੀ ਘੰਟੇ ਹੋ ਗਏ ਆ ਜਦੋਂ ਤੁਸੀਂ ਇਹ ਮਸਲਾ ਉਠਾਇਆ ਵਾ।
ਅਹ ਸੰਧੂ ਸਾਹਿਬ, ਕਾਰਵਾਈ ਜੇ ਇਹਦੇ ਉੱਤੇ ਹੋਣੀ ਹੁੰਦੀ ਤਾਂ ਇਹ ਕਾਰਵਾਈ ਚਿੱਠੀ ਤਾਂ ਬਹੁਤ ਪਹਿਲਾਂ ਦੀ ਦਿੱਤੀ ਹੋਈ ਇਹਨਾਂ ਨੇ, ਤੇ ਕਾਰਵਾਈ ਹੁਣ ਤੱਕ ਹੋ ਗਈ ਹੁੰਦੀ।
ਹੂੰ
ਪਰ ਉਹੀ ਗੱਲ ਹੈ ਕਿ ਸਰਕਾਰ ਕੋਲੇ ਜਦੋਂ ਇਹੋ ਜਿਹੀ ਕੋਈ ਕੰਪਲੇਂਟ ਆਉਂਦੀ ਹੈ, ਕੋਈ ਚਾਹੇ ਕਹਿਣ ਨੂੰ ਹੀ ਇਹ ਜ਼ੀਰੋ ਟੋਲਰੈਂਸ ਹੈ ਭ੍ਰਸ਼ਟਾਚਾਰ ਦੇ ਖਿਲਾਫ, ਪਰ ਐਕਚੁਅਲ ਦੇ ਵਿੱਚ ਕੀ ਹੁੰਦਾ ਆਪਾਂ ਸਾਰੇ ਦੇਖਦੇ ਹਾਂ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਇਹ ਜਿਹੜੀ ਲੇਡੀ ਹੈ, ਇਹ ਕੁੜੀ ਹੈ, ਇਹ ਬਿਲਕੁਲ ਸਹੀ ਹੋਊਗੀ ਜਾਂ ਕੋਈ ਇਹ ਬਿਲਕੁਲ ਦੋਧੀ ਧੋਤੀ ਹੋਊਗੀ, ਪਰ ਜਦੋਂ ਇੰਨੇ ਵੱਡੇ ਲੈਵਲ ਤੇ ਐਡਾ ਐਲੀਗੇਸ਼ਨ ਲਗਾਇਆ ਇਹਨੇ, ਇੰਨੇ ਵਿੱਚ ਉਹਦੇ 'ਚ ਡਾਟਾ ਦਿੱਤਾ ਹੈਗਾ, ਇੰਨੇ ਵਿੱਚ ਤੱਥ ਦਿੱਤੇ ਹੈਗੇ, ਤੇ ਉਹਦੀ ਜਾਂਚ ਕਿਉਂ ਨਹੀਂ ਹੋ ਰਹੀ?
ਹੂੰ ਹੂੰ
ਕਿਉਂ ਨਾ ਉਹਦੇ ਵਿੱਚ, ਕਿਉਂ ਨਹੀਂ ਉਹਦੇ ਲਈ ਹੁਣ ਤੱਕ ਮੁੱਖ ਮੰਤਰੀ ਸਾਹਿਬ ਨੇ ਕੋਈ ਹਾਈ ਲੈਵਲ ਦੀ ਐਸ I T ਜਾਂ ਕੋਈ ਜੁਡੀਸ਼ੀਅਲ ਪ੍ਰੋਬ ਲਈ ਕਿਉਂ ਨਹੀਂ ਕਿਹਾ ਹਜੇ ਤੱਕ? ਇਹ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਜਿਹੜੇ ਬੰਦਿਆਂ ਨੂੰ ਦੋਸ਼ੀ ਕਿਹਾ ਗਿਆ ਹੈਗਾ ਜਿਹੜੀ ਕੰਪਲੇਂਟ ਦੇ ਵਿੱਚ, ਚਾਹੇ ਉਹ ਮਿਸਟਰ ਹਰਜੋਤ ਬੈਂਸ ਨੇ, ਇੱਕ ਮਿਨਿਸਟਰ ਨੇ, ਚਾਹੇ ਇੱਕ ਜੁਡੀਸ਼ੀਅਲ ਆਫੀਸਰ ਹੈ, ਚਾਹੇ ਉਹਨਾਂ ਦੀ ਵਾਈਫ ਹੈ ਜੋ ਇੱਕ ਆਈਪੀਐਸ ਆਫੀਸਰ ਹੈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ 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 ਜਿਹੜੀ ਇਨਕੁਆਇਰੀ, ਜਿਹੜੀ ਇੰਸਪੈਕਟਰ ਨੇ ਚਿੱਠੀ ਲਿਖੀ ਆ, ਉਹਦੇ 'ਚ ਉਹਨਾਂ ਨੇ ਮੇਰੇ ਖਿਆਲ ਇਹੋ ਹੀ ਮੰਗ ਕੀਤੀ ਕਿ ਇਹਦੀ ਇੱਕ ਇੰਡੀਪੈਂਡੈਂਟ ਇਨਕੁਆਇਰੀ ਹੋਵੇ। ਉਹ ਇਨਕੁਆਇਰੀ ਭਾਵੇਂ ਤੁਸੀਂ ਇਨਕੁਆਇਰੀ ਦੇ ਵਿੱਚ ਇੰਸਪੈਕਟਰ ਦਾ ਰੋਲ ਵੀ ਇਨਕੁਆਇਰ ਹੋ ਸਕਦਾ, ਉਹਦੇ ਤੇ ਵੀ ਜਾਂਚ ਹੋ ਸਕਦੀ ਹੈ ਔਰ ਬਾਕੀਆਂ ਦੇ ਖਿਲਾਫ ਤੇ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਉਹਦੇ 'ਚ ਇਹੀ ਮੰਗ ਕੀਤੀ ਗਈ ਹੈ ਕਿ ਜਿਹੜੀ ਇਨਕੁਆਇਰੀ ਹੋਵੇ। ਮੈਂ ਕਹਿੰਦਾ ਵੀ ਬਿਲਕੁਲ ਜੇ ਤੁਸੀਂ ਐਜ਼ ਏ ਇੰਡੀਪੈਂਡੈਂਟ ਇੱਕ ਜਰਨਲਿਸਟ ਜਾਂ ਐਕਟਿਵਿਸਟ ਸੋਚੋ ਤਾਂ ਬਿਲਕੁਲ ਇੱਕ ਇੰਡੀਪੈਂਡੈਂਟ ਇਨਕੁਆਇਰੀ ਚਾਹੀਦੀ ਹੈ, ਕਿਉਂਕਿ ਜੇ ਗਵਰਨਮੈਂਟ ਆਪਦੇ ਲੈਵਲ ਤੇ ਕਰੂਗੀ ਤਾਂ ਉਹਨੂੰ ਜਿਹੜਾ ਹੈਗਾ ਇਨਫਲੂਐਂਸ ਕੀਤਾ ਜਾ ਸਕਦਾ, ਕਿਉਂਕਿ ਇਹਦੇ 'ਚ ਮੰਤਰੀ ਜੀ ਤੇ ਦੋਸ਼ ਲੱਗੇ ਨੇ। ਤੇ ਮੈਂ ਸਮਝਦਾ ਵੀ ਜੇ ਲੋਅਰ ਕੋਰਟ ਦੀ ਥਾਂ ਤੇ, ਕਿਉਂਕਿ ਇਹਦੇ 'ਚ ਇੱਕ ਜੁਡੀਸ਼ੀਅਲ ਆਫੀਸਰ ਤੇ ਵੀ ਦੋਸ਼ ਲੱਗੇ ਨੇ, ਤਾਂ ਲੋਅਰ ਕੋਰਟ ਦੀ ਵੀ ਜਾਂਚ ਦਾ ਕੋਈ ਮਤਲਬ ਨਹੀਂ ਬਣਦਾ।
ਹੂੰ ਹੂੰ
ਹਾਈ ਕੋਰਟ ਜਾਂ ਕੋਈ ਜੁਡੀਸ਼ੀਅਲ ਇਹਦੇ 'ਚ ਕਮੇਟੀ ਬਣਨੀ ਚਾਹੀਦੀ ਹੈ ਜਿਹੜੀ ਕਿ ਹਾਇਰ ਲੈਵਲ ਦੀ ਹੋਵੇ, ਕੋਈ ਬਾਹਰਲੀ ਐਕਸਟਰਨਲ ਏਜੰਸੀ ਜਿਹੜੀ ਇੰਡੀਪੈਂਡੈਂਟ ਹੋਵੇ, ਉਹ ਤੋਂ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਪ੍ਰੋਪਰ ਇੱਕ ਚੰਗੀ ਤਰ੍ਹਾਂ ਨਾਲ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਪੈਸੇ ਵੀ ਬਹੁਤ ਜ਼ਿਆਦਾ ਦੱਸੇ ਗਏ ਆ, ਮਲਟੀ ਕਰੋੜ ਜਿਹੜੇ ਹੈਗੇ ਆ, ਹੰਡਰਡਸ ਆਫ ਕਰੋੜ ਦੱਸਿਆ ਗਿਆ ਕਿ ਲੋਕਾਂ ਤੋਂ ਲੁੱਟਿਆ ਜਾਂਦਾ ਸੀਗਾ।
ਹੂੰ ਹੂੰ
ਇੱਕ ਜਿਹੜਾ ਕਾਲ ਸੈਂਟਰ ਬਣਾ ਕੇ ਬਾਹਰ ਜਿਹੜੇ ਹੈਗੇ ਆ ਜਿਹੜੇ ਫੋਰਨਰਸ ਨੇ ਉਹਨਾਂ ਨੂੰ ਲੁੱਟਿਆ ਜਾਂਦਾ ਸੀਗਾ, ਇਹ ਕਹਿ ਕੇ ਕਿ ਤੁਸੀਂ ਟੈਕਸ ਨਹੀਂ ਭਰਿਆ, ਤੁਸੀਂ ਟੈਕਸ ਚੋਰੀ ਕੀਤੀ ਹੈ, ਸਾਨੂੰ ਪੈਸੇ ਜਮ੍ਹਾਂ ਕਰਾਓ।
ਹੂੰ ਹੂੰ
ਤੇ ਉਹ ਇਸ ਤਰੀਕੇ ਨਾਲ ਇੱਕ ਬੜਾ ਵੱਡਾ ਉੱਥੇ ਲਗਾ ਕੇ ਸਰਵਰ ਲਗਾ ਕੇ ਉਹ ਪੈਸੇ ਲੁੱਟੇ ਜਾਂਦੇ ਸੀਗੇ, ਉਸ ਜਿਹੜੇ ਹੈਗੇ ਦੋਸ਼ ਲਗਾਏ ਗਏ ਆ ਇਹੀ।
ਹੂੰ
ਤੇ ਉਹਦੇ 'ਚ ਬਕਾਇਦਾ ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਜਿਹੜਾ ਸਰਵਰ ਸੀਗਾ ਉਹ ਵੀ ਨੰਗਲ ਦੇ ਵਿੱਚ ਲੱਗਿਆ ਹੋਇਆ ਸੀਗਾ, ਤੇ ਉਹਨਾਂ ਨੇ ਦੱਸਿਆ, ਹਾਂਜੀ ਹਾਂਜੀ, ਤੇ ਨੰਗਲ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਸ਼ਿਕਾਇਤ ਦੇ ਵਿੱਚ ਕਿਹਾ ਕਿ ਮਿਸਟਰ ਹਰਜੋਤ ਬੈਂਸ ਵੀ ਨੰਗਲ ਤੋਂ ਨੇ, ਤੇ ਜਿਹੜੇ ਵਿੱਚ ਇਹਦੇ ਵਿੱਚ ਮੁੱਖ ਜਿਹਨਾਂ ਨੂੰ ਦੋਸ਼ੀ ਕਿਹਾ ਗਿਆ ਹੈਗਾ ਉਹ ਵੀ ਨੰਗਲ ਤੋਂ ਨੇ।
ਉਹ ਅੱਛਾ। ਹੂੰ
ਇਸ ਕਰਕੇ ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਇਹ ਇਹਨਾਂ ਤੋਂ ਜਿਹੜੇ ਹੈਗੇ ਫੰਡਿੰਗ ਵੀ ਲੈਂਦੇ ਆ, ਇਲੈਕਸ਼ਨ ਫੰਡਿੰਗ ਵੀ ਲੈਂਦੇ ਆ।
ਤੇ ਹੁਣ ਉਹ ਇਹ ਵੀ ਦੱਸਿਆ ਗਿਆ ਕਿ ਜਿਹੜੀ ਜਾਂਚ ਉਹਨੂੰ ਵੀ ਇਨਫਲੂਐਂਸ ਕਰਦੇ ਪਏ ਆ।
ਓਕੇ।
ਈਵਨ ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਉਹਨਾਂ ਦੀ ਵਾਈਫ ਨੇ ਮੈਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਤੂੰ ਇਹ ਸਾਰੇ ਕੰਮ ਤੋਂ ਪਿੱਛੇ ਰਹਿ। ਤੇ ਨਾਲ ਤੁਸੀਂ ਦੇਖੋ ਵੀ ਜਦੋਂ ਇਹਦੀ ਐਸ I T ਬਣੀ ਹੈ ਇਸ ਬਾਰੇ, ਤੇ ਉਹ ਐਸ I T ਨੂੰ ਐਸ I T the incharge ਹੀ ਹਰਜੋਤ ਬੈਂਸ ਜੀ ਦੀ ਵਾਈਫ ਨੂੰ ਲਗਾ ਦਿੱਤਾ ਗਿਆ, ਜੋ ਕਿ ਇਸ ਟਾਈਮ ਐਸ ਪੀ ਨੇਗੇ ਮੋਹਾਲੀ ਦੇ ਵਿੱਚ।
ਹੂੰ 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 ਹੂੰ
ਮਤਲਬ ਦੇਖੋ ਕਿੱਥੇ ਤੱਕ ਇਹ ਚੀਜ਼ਾਂ ਇਨਵੋਲਵ ਇਨਵੋਲਵਮੈਂਟ ਹੈਗੀ ਹੈਗੀ ਨੈਕਸਸ।
ਮਨਿਕ ਮਨਿਕ ਇਹ ਗੱਲਾਂ ਜਿਹੜੀਆਂ ਵਾ, ਇਹੋ ਜਿਹੀਆਂ ਇਨਕੁਆਰੀਆਂ ਜਾਂ ਇਹੋ ਜਿਹੀਆਂ ਸ਼ਿਕਾਇਤਾਂ ਲੋਕਪਾਲ ਕਿਉਂ ਕਿਉਂ ਨਹੀਂ ਜਾ ਰਹੀਆਂ? ਲੋਕਪਾਲ ਨੂੰ ਕਿਉਂ ਡਿਫੰਕਟ ਕੀਤਾ ਹੋਇਆ? ਪੰਜਾਬ ਦੇ ਵਿੱਚ ਲੋਕਪਾਲ ਕਈ ਸਾਲਾਂ ਤੋਂ ਹੈ, ਨਿਯੁਕਤ ਵੀ ਹੋਇਆ ਹੋਇਆ।
ਸਰ, ਲੋਕਪਾਲ ਤੁਹਾਨੂੰ ਪਤਾ ਹੀ ਹੈ ਵੀ ਡਿਫੰਕਟ ਹੈਗਾ, ਕੋਈ ਪਾਵਰ ਨਹੀਂ, ਕੋਈ ਵਰਤਦੇ ਨਹੀਂ ਗੇ, ਉਹਨਾਂ ਨੂੰ ਕੋਈ ਇੰਡੀਪੈਂਡੈਂਟ ਪਾਵਰ ਨਹੀਂ ਦਿੱਤੀ ਗਈ।
ਹੂੰ
ਜੋ ਵੀ ਹੈ ਇਨਫਲੂਐਂਸ ਦੇ ਵਿੱਚ ਹੈ ਗਵਰਨਮੈਂਟ ਦੇ, ਜਾਂ ਕਹਿ ਲਓ ਕਿ ਕੰਮ ਨਹੀਂ ਕਰ ਰਿਹਾ।
ਹੂੰ
ਉਹਨਾਂ ਕੋਲ ਕਈ ਸ਼ਿਕਾਇਤਾਂ ਪਿਛਲੇ ਟਾਈਮ ਦੇ ਵਿੱਚ, ਸ਼ਾਇਦ ਮਿਸਟਰ ਸੁਖਪਾਲ ਖਹਿਰਾ ਵੀ ਇੱਕ ਸ਼ਿਕਾਇਤ ਦੇ ਕੇ ਆਏ ਸੀ ਕਿ ਉਹਨਾਂ ਕੋਲੇ ਕੋਈ ਉਹਦੇ ਵਿੱਚ ਕਾਰਵਾਈ ਨਹੀਂ ਹੋਈ। ਇੱਕ ਦੋ ਹੋਰ ਮੈਂ ਜਿਹੜੇ ਇੰਡੀਪੈਂਡੈਂਟ ਬੰਦੇ ਵੀ ਗਏ ਉਹਨਾਂ ਕੋਲੇ ਸ਼ਿਕਾਇਤਾਂ ਲੈ ਕੇ, ਬਟ ਉਹੀ ਗੱਲ ਹੈ ਕਿ ਜਦੋਂ ਕਾਰਵਾਈ ਨਹੀਂ ਹੋਊਗੀ ਤੇ ਫਿਰ ਬੰਦਾ ਜਾਵੇ ਕਿੱਧਰ?
ਹੂੰ ਬਿਲਕੁਲ ਠੀਕ ਹੈ ਮਨਿਕ।
ਮੇਰੇ ਹਿਸਾਬ ਨਾਲ।
ਮਨਿਕ, ਕਾਫੀ ਲੋਕੀ ਤੁਹਾਡੀ ਤਾਰੀਫ ਕਰ ਰਹੇ ਆ। ਹੈਰੀ ਧਾਲੀਵਾਲ ਦਾ ਕਮੈਂਟ ਆਇਆ ਵੀ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਜੇ। ਤੁਸੀਂ ਵਾਕਈ ਤੁਸੀਂ ਵਾਕਈ ਤਾਰੀਫ ਦੇ ਪਾਤਰ ਜੇ, ਸ਼ਲਾਘਾ ਦੇ ਪਾਤਰ ਜੇ।
Thank you ਜੀ, thank you
ਪਰ ਇਹ ਦੱਸੋ ਕਿ ਮੀਡੀਆ ਦਾ ਰੋਲ ਇਹਦੇ ਵਿੱਚ ਕੀ ਆ? ਮੈਂ ਸਿਰਫ ਇੱਕ ਦੋ ਅਖਬਾਰਾਂ ਦੇ ਵਿੱਚ ਇਹ ਖਬਰ ਦੇਖੀ ਆ, ਬਹੁਤ ਸਾਰੇ ਅਖਬਾਰਾਂ ਨੇ ਇਸ ਮਸਲੇ ਨੂੰ ਸ਼ਾਇਦ ਚੁੱਕਿਆ ਹੀ ਨਹੀਂ।
ਸਰ. ਇਹ ਏਡਾ ਵੱਡਾ ਮਸਲਾ ਹੈ, ਤੁਸੀਂ ਦੇਖੋ ਵੀ ਇੱਕ ਇੱਕ ਮਸਲੇ ਦੇ ਵਿੱਚ ਇੱਕ ਦੋਸ਼ ਲੱਗਿਆ ਜਿਹਦੇ 'ਚ ਡਾਇਰੈਕਟਲੀ ਇੱਕ ਮਿਨਿਸਟਰ ਦੀ, ਇੱਕ ਜੁਡੀਸ਼ੀਅਲ ਆਫੀਸਰ ਦੀ, ਪਲੱਸ ਹਾਇਰ ਪੁਲਿਸ ਬ੍ਰਾਸ ਦੀ ਇਨਵੋਲਵਮੈਂਟ ਹੋਵੇ ਤੇ ਮੀਡੀਆ ਮਸਲਾ ਨਾ ਚੁੱਕੇ। ਤੁਸੀਂ ਦੇਖੋ ਵੀ ਇੱਕ ਦੋ ਚੈਨਲਾਂ ਨੂੰ ਛੱਡ ਕੇ ਕਿਸੇ ਸਾਰੇ ਮੀਡੀਆ ਨੂੰ ਇਨਫਲੂਐਂਸ ਕਰ ਲਿਆ ਗਿਆ, ਸਾਰੇ ਮੀਡੀਆ ਨੂੰ ਭਰਮਾ ਲਿਆ ਗਿਆ, ਜਾਂ ਕਹਿ ਲਓ ਵੀ ਕਿਸੇ ਵੀ ਤਰੀਕੇ ਨਾਲ, ਚਾਹੇ ਉਹ ਪਾਵਰ ਦੇ ਨਾਲ ਚਾਹੇ ਪੈਸੇ ਦੇ ਨਾਲ, ਤੇ ਖਬਰ ਰੋਕ ਦਿੱਤੀ ਗਈ ਬਿਲਕੁਲ। ਪਰ ਉਹ ਗੱਲ ਹੈ ਵੀ ਸੋਸ਼ਲ ਮੀਡੀਆ ਦੇ ਉੱਤੇ ਜਿੰਨੀ ਲੋਕਾਂ ਨੇ ਚਲਾਈ ਹੈ ਚਲਾਈ ਹੈ।
ਹੂੰ ਹੂੰ
ਹਾਂ, ਇੱਕ ਇਨੀਸ਼ੀਅਲੀ ਐਕਸਪ੍ਰੈਸ ਨੇ ਜ਼ਰੂਰ ਲਗਾਈ ਸੀ, ਜਾਂ ਕੁਝ ਇੰਡੀਪੈਂਡੈਂਟ ਦੋ ਤਿੰਨ ਚੈਨਲ ਹੈਗੇ ਜਿਹੜੇ ਉਹਨਾਂ ਨੇ ਚਲਾਈ ਸੀ।
ਹੂੰ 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 ਵੈਰੀ ਸੈਡ।
ਹਾਂਜੀ,
ਪਰ ਤੁਸੀਂ ਇਹ ਮਸਲਾ ਚੁੱਕਿਆ, ਚਲੋ let's see, hop ਕਰਦੇ ਹਾਂ ਵੀ ਇਹ ਕਿਸੇ ਲੌਜੀਕਲ ਕੰਕਲੂਜਨ ਤੇ ਪਹੁੰਚੂਗਾ। Thank you Manik, thank you ਤੁਸੀਂ ਜੁਆਇਨ ਕੀਤਾ ਔਰ ਜਾਣਕਾਰੀ ਦਿੱਤੀ।
thank you sir, thank you so much, thank you.
ਮਿਹਰਬਾਨੀ।